ਸਟਾਰਟ। ਅੰਤਰਰਾਜੀ ਦਰਿਆਵਾਂ ਦੇ ਪਾਣੀ ਦੀ ਵੰਡ ਸੰਬੰਧੀ ਸਮਝੌਤਿਆਂ ਵਿੱਚ ਕਿਸੇ ਨਾ ਕਿਸੇ ਪ੍ਰਦੇਸ਼ ਨੂੰ ਕੁਝ ਨਾ ਕੁਝ ਕੁਰਬਾਨੀ ਕਰਨੀ ਪੈਂਦੀ ਹੈ ਅਤੇ ਦੂਜਿਆਂ ਵੱਲੋਂ ਬੇਇਨਸਾਫ਼ੀ ਕੀਤੇ ਜਾਣ ਦੀ ਸ਼ਿਕਾਇਤ ਕੀਤੀ ਜਾਂਦੀ ਹੈ ਡੰਡੀ। ਖੁਸ਼ਕਿਸਮਤੀ ਨਾਲ ਰਾਵੀ ਬਿਆਸ ਦੇ ਪਾਣੀਆਂ ਦੀ ਵੰਡ ਸੰਬੰਧੀ ਸਮਝੌਤੇ ਨਾਲ ਤਿੰਨਾਂ ਹੀ ਰਾਜਾਂ ਦੀ ਤਸੱਲੀ ਹੋ ਗਈ ਹੈ ਅਤੇ ਹੁਣ ਕਿਸੇ ਵੀ ਧਿਰ ਨੂੰ ਸ਼ਿਕਾਇਤ ਨਹੀਂ ਰਹੇਗੀ ਡੰਡੀ। ਨਵੇਂ ਸਾਲ ਦੇ ਮੌਕੇ ਉੱਤੇ ਜਿਸ ਸਮਝੌਤੇ ਉੱਤੇ ਦਸਤਖ਼ਤ ਹੋਏ ਹਨ, ਉਸ ਅਨੁਸਾਰ ਪੰਜਾਬ ਨੂੰ ਮਾਰਚ 1976 ਦੇ ਪ੍ਰਧਾਨ ਮੰਤਰੀ ਦੇ ਦਿੱਤੇ ਗਏ ਸਾਲਸੀ ਫੈਸਲੇ ਅਨੁਸਾਰ ਜਿੰਨਾ ਪਾਣੀ ਮਿਲਣਾ ਚਾਹੀਦਾ ਸੀ, ਉਸ ਨਾਲੋਂ 1.2 MAF ਵਧੇਰੇ ਪਾਣੀ ਮਿਲੇਗਾ ਡੰਡੀ। ਉਸ ਫੈਸਲੇ ਨੂੰ ਵੀ ਐਮਰਜੈਂਸੀ ਦੀ ਇੱਕ ਵਧੀਕੀ ਬਿਆਨ ਕੀਤਾ ਜਾਂਦਾ ਸੀ, ਜੋ ਉਸ ਸਮੇਂ ਦੇ ਰੱਖਿਆ ਮੰਤਰੀ ਦੇ ਦਬਾਅ ਹੇਠ ਕੀਤੀ ਗਈ ਸੀ ਡੰਡੀ। ਇਸ ਤੋਂ ਇਲਾਵਾ ਪੰਜਾਬ ਨੂੰ ਇਹ ਲਾਭ ਵੀ ਹੋਵੇਗਾ ਕਿ ਜਦੋਂ ਤੱਕ ਰਾਜਸਥਾਨ ਆਪਣੇ ਹਿੱਸੇ ਦੇ ਪਾਣੀ ਦੀ ਵਰਤੋਂ ਕਰਨ ਲਈ ਆਪਣੇ ਨਹਿਰੀ ਸਿਸਟਮ ਨੂੰ ਮੁਕੰਮਲ ਨਹੀਂ ਕਰ ਲੈਂਦਾ, ਤਦ ਤੱਕ ਵਾਧੂ ਪਾਣੀ ਪੰਜਾਬ ਵਰਤੇਗਾ ਡੰਡੀ। ਹਰਿਆਣਾ ਦੀ ਇਹ ਮੰਗ ਵੀ ਮੰਨ ਲਈ ਗਈ ਹੈ ਕਿ ਉਸ ਦੇ ਹਿੱਸੇ ਆਉਣ ਵਾਲਾ 3 ਤੋਂ 5 MAF ਪਾਣੀ ਬਿਲਕੁਲ ਘਟਾਇਆ ਨਾ ਜਾਵੇ ਡੰਡੀ। ਜੰਮੂ ਕਸ਼ਮੀਰ ਅਤੇ ਰਾਜਸਥਾਨ ਨੂੰ ਵੀ ਜੋ ਪਾਣੀ ਦੇਣ ਦਾ ਵਾਅਦਾ ਕੀਤਾ ਗਿਆ ਹੈ, ਉਸ ਵਿੱਚ ਪੰਜਾਬ ਨੂੰ ਵਧੇਰੇ ਪਾਣੀ ਦੇਣ ਨਾਲ ਕੋਈ ਕਮੀ ਨਹੀਂ ਹੋਵੇਗੀ ਡੰਡੀ। ਇਸ ਸਮਝੌਤੇ ਦੇ ਕੁਝ ਪੱਖ ਧਿਆਨਯੋਗ ਹਨ ਡੰਡੀ। ਰਾਜਸਥਾਨ, ਜੋ ਕਿ ਇਹਨਾਂ ਦਰਿਆਵਾਂ ਤੋਂ ਬਹੁਤ ਦੂਰ ਹੈ, ਉਸ ਨੂੰ ਸਭ ਤੋਂ ਵੱਧ ਹਿੱਸਾ ਭਾਵ 8.60 MAF ਪਾਣੀ ਮਿਲੇਗਾ, ਜੋ ਕਿ ਪੰਜਾਬ ਦੇ ਹਿੱਸੇ ਨਾਲੋਂ 100% ਤੋਂ ਵੀ ਵੱਧ ਹਰਿਆਣੇ ਦੇ ਹਿੱਸੇ ਨਾਲੋਂ 150% ਵੱਧ ਹੋਵੇਗਾ ਡੰਡੀ। ਅਜਿਹਾ ਹੋਣਾ ਵੀ ਚਾਹੀਦਾ ਸੀ, ਕਿਉਂਕਿ ਰਾਜਸਥਾਨ ਦਾ ਬਹੁਤ ਸਾਰਾ ਹਿੱਸਾ ਰੇਤਲਾ ਹੈ ਅਤੇ ਉਸ ਦੀ ਉਪਜਾਊ ਸ਼ਕਤੀ ਨਸ਼ਟ ਹੋਣ ਨਾਲ ਕੌਮ ਨੂੰ ਜ਼ਰਾਇਤੀ ਉਪਜ ਵਿੱਚ ਨੁਕਸਾਨ ਪਹੁੰਚ ਰਿਹਾ ਹੈ ਡੰਡੀ। ਗੰਗਾ ਨਗਰ ਦੇ ਇਲਾਕੇ ਰਾਜਸਥਾਨ ਨੇ ਇਸ ਦਾਅਵੇ ਨੂੰ ਸੱਚਾ ਸਾਬਤ ਕੀਤਾ ਹੈ ਡੰਡੀ। ਬਹੁਤ ਸਾਰੇ ਲੋਕਾਂ ਨੂੰ ਹੈਰਾਨੀ ਹੋਵੇਗੀ ਕਿ ਇਹ ਸਾਰਾ ਕਾਰਨਾਮਾ ਕਿਵੇਂ ਹੋਇਆ ਹੈ ਅਤੇ ਪਹਿਲਾਂ ਕਿਉਂ ਨਹੀਂ ਹੋ ਸਕਿਆ ਡੰਡੀ। ਜ਼ਾਹਰਾ ਤੌਰ 'ਤੇ ਪਹਿਲਾਂ ਇਹਨਾਂ ਦਰਿਆਵਾਂ ਦੇ ਪਾਣੀਆਂ ਦੀ ਮਾਤਰਾ ਬਾਰੇ ਹਿਸਾਬ ਕਿਤਾਬ ਗਲਤ ਸੀ ਡੰਡੀ। ਪਹਿਲੇ ਅਨੁਮਾਨ ਅਨੁਸਾਰ ਇਹਨਾਂ ਦੋਵੇਂ ਦਰਿਆਵਾਂ ਦਾ ਪਾਣੀ 15.85 MAF ਸਮਝਿਆ ਜਾਂਦਾ ਸੀ, ਜਦ ਕਿ ਹੁਣ 17.17 MAF ਹੋਣ ਦਾ ਪਤਾ ਲੱਗਾ ਹੈ ਡੰਡੀ। ਪਾਣੀ ਦੀ ਪਹਿਲੀ ਵੰਡ 1955 ਵਿੱਚ ਕੀਤੀ ਗਈ ਡੰਡੀ। ਜੇ ਇਸ ਸਬੰਧ ਵਿੱਚ ਠੀਕ ਅੰਕੜੇ ਸਮੇਂ ਸਿਰ ਪ੍ਰਾਪਤ ਹੁੰਦੇ ਤਾਂ ਬਹੁਤ ਸਾਰਾ ਖਿਚਾਅ ਅਤੇ ਉਹਨਾਂ ਭੁਲੇਖਿਆਂ ਤੋਂ ਬਚਿਆ ਜਾ ਸਕਦਾ ਸੀ ਜੋ ਪਹਿਲੇ ਫੈਸਲੇ ਤੋਂ ਪੈਦਾ ਹੋਏ ਸਨ ਡੰਡੀ। ਇਸ ਤੋਂ ਇਲਾਵਾ ਦੇਸ਼ ਨੂੰ ਜੋ ਭਾਰੀ ਨੁਕਸਾਨ ਪੁੱਜਾ ਹੈ, ਉਸ ਤੋਂ ਵੀ ਬਚਿਆ ਜਾ ਸਕਦਾ ਸੀ ਡੰਡੀ। 1960 ਵਿੱਚ ਜਦੋਂ ਇੰਡਸ ਵਾਟਰ ਟ੍ਰੀਟੀ, ਸਿੰਧ ਵਾਦੀ ਦੇ ਦਰਿਆਵਾਂ ਦੇ ਪਾਣੀਆਂ ਸੰਬੰਧੀ ਸਮਝੌਤਾ ਹੋਇਆ ਸੀ, ਤਾਂ ਉਸ ਵੇਲੇ ਭਾਰਤ ਦੇ ਹਿੱਸੇ 9 MAF ਪਾਣੀ ਆਇਆ ਸੀ, ਜਿਸ ਦਾ ਬਹੁਤ ਭਾਰੀ ਮੁੱਲ ਦੇਸ਼ ਨੂੰ ਚੁਕਾਉਣਾ ਪਿਆ ਹੈ, ਕਿਉਂਕਿ ਇਹ ਪਾਣੀ ਮੁਫਤ ਹੀ ਪਾਕਿਸਤਾਨ ਨੂੰ ਵਗ ਕੇ ਜਾਂਦਾ ਰਿਹਾ ਹੈ ਡੰਡੀ। ਹਾਲਾਂਕਿ ਸਾਡੇ ਦੇਸ਼ ਦੀ ਬਹੁਤ ਸਾਰੀ ਜ਼ਮੀਨ ਇਸ ਪਾਣੀ ਲਈ ਕਾਫੀ ਤਿਹਾਈ ਸੀ ਡੰਡੀ। ਇਸ ਤਰ੍ਹਾਂ ਦੇਸ਼ ਨੂੰ ਖੇਤੀਬਾੜੀ ਦੀ ਉਪਜ ਘੱਟ ਹੋਣ ਦੇ ਰੂਪ ਵਿੱਚ ਕਰੋੜਾਂ ਰੁਪਏ ਦਾ ਨੁਕਸਾਨ ਪੁੱਜਾ ਹੈ ਡੰਡੀ। ਪੰਜਾਬ ਕੇਂਦਰ ਉੱਤੇ ਛੇਤੀ ਫੈਸਲਾ ਕਰਨ ਲਈ ਜ਼ੋਰ ਪਾਉਂਦਾ ਰਿਹਾ ਹੈ। ਇਸ ਪ੍ਰਾਂਤ ਦਾ ਦਾਰੋਮਦਾਰ ਦਰਿਆਵਾਂ ਉੱਤੇ ਹੋਣ ਕਰਕੇ ਇਸ ਨੂੰ ਸਭ ਤੋਂ ਵੱਧ ਚਿੰਤਾ ਸੀ ਡੰਡੀ।
ਇੱਕ ਹੋਰ ਚੰਗਾ ਪੱਖ ਇਹ ਹੈ ਕਿ ਦਰਿਆਵਾਂ ਦੇ ਪਾਣੀ ਵਿੱਚ ਵਾਧਾ ਘਾਟਾ ਹੋਣ ਦੀ ਹਾਲਤ ਵਿੱਚ ਪੈਦਾ ਹੋਣ ਵਾਲੇ ਕਿਸੇ ਝਗੜੇ ਨੂੰ ਨਿਪਟਾਉਣ ਲਈ ਵੀ ਨਿਯਮ ਤੈਅ ਕਰ ਦਿੱਤੇ ਗਏ ਹਨ। ਜਿੰਨਾ ਪਾਣੀ ਘੱਟ ਵੱਧ ਹੋਵੇਗਾ, ਉਹ ਸੰਬੰਧਿਤ ਪ੍ਰਾਂਤਾਂ ਦੇ ਹਿੱਸੇ ਦੇ ਅਨੁਪਾਤ ਨਾਲ ਵੰਡਿਆ ਜਾਵੇਗਾ। ਡੰਡੀ।